ਇਸ ਸਮੇਂ ਨਗਰਕੌਨ ਸਾਹਿਬ ਰਾਜਪੁਰਾ ਦੇ ਵਿੱਚ ਮੌਜੂਦ ਹੈ ਦੱਸਦੇ ਕਿ ਅੱਜ ਭਾਰਤੀ ਸਫਾਈ ਮਜ਼ਦੂਰ ਸੰਘ ਦੀ 70ਵੀਂ ਵਰੇਗੰਢ ਮੌਕੇ ਜੋ ਹੈ ਉਹਨਾਂ ਦੇ ਪ੍ਰਧਾਨ ਜਸਵੀਰ ਕੁਮਾਰ ਨਾਹਰ ਦੀ ਅਗਵਾਈ ਦੇ ਹੇਠ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਉਸ ਦੇ ਤਹਿਤ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਉਹਨਾਂ ਦੇ ਵੱਲੋਂ ਆਪਣੀ ਯੂਨੀਅਨ ਦੀ ਜੋ ਹੈ 70ਵੀਂ ਵਰੇਗੰਢ ਮਨਾਈ ਜਾ ਰਹੀ ਹੈ ਤੇ ਇਸ ਦੌਰਾਨ ਰਾਜਪੁਰਾ ਦੇ ਵਿਧਾਇਕਾ ਨੀਨਾ ਮਿੱਤਲ ਦੇ ਹਸਬੰਦ ਜਿਹੜੇ ਨੇ ਅਜੇ ਮਿੱਤਲ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਕੀ ਗਈ ਜੋ ਅੱਜ ਜੋ ਭਾਰਤੀ ਸਫਾਈ ਮਜ਼ਦੂਰ ਸੰਘ ਦੀ ਜੋ 70ਵੀਂ ਵਰੇਗੰਢ ਹੈ ਉਸ ਦੌਰਾਨ ਉਹਨਾਂ ਦਾ ਕੀ ਕਹਿਣਾ ਹੈ ਜਿੰਦਾਬਾਦ ਭਾਰਤੀ ਮਜ਼ਦੂਰ ਸੰਘ ਜਿੰਦਾਬਾਦ ਭਾਰਤੀ ਮਜ਼ਦੂਰ ਸੰਘ ਜਿੰਦਾਬਾਦ ਭਾਰਤੀ ਮਜ਼ਦੂਰ ਸੰਘ ਜਿੰਦਾਬਾਦ ਬੋਲੇ ਬੋਲੇ ਜਹਾ ਨਹੀਂ ਮਾਤਰਮ ਵੰਦੇ ਮਾਤਰਮ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਅੱਜ ਭਾਰਤੀ ਮਜ਼ਦੂਰ ਸੰਘ ਦਾ 70 ਮਾ ਸਥਾਪਨਾ ਦਿਵਸ ਹੈ ਉਸ ਖੁਸ਼ੀ ਤੇ ਮਿਊਨਿਸਪੈਲਟੀ ਦੇ ਬਾਹਰ ਸਾਰੇ ਮਜ਼ਦੂਰ ਭਰਾ ਮਿਊਨਿਸਪੈਲਟੀ EMPLOYEES ਸਫਾਈ ਕਰਮਚਾਰੀ ਸਾਰੇ ਨੇ ਇਕੱਠੇ ਹੋ ਕੇ ਅੱਜ ਚੰਡਾ ਨਰਾਣ ਦੀ ਰਸਮ ਰਸਮ ਪੂਰੀ ਕੀਤੀ ਹੈ ਮੈਨੂੰ ਬਹੁਤ ਖੁਸ਼ੀ ਹੈ ਵੀ ਅੱਜ ਇਹਨਾਂ ਨੇ ਮੈਨੂੰ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਮੈਂ ਇਹਨਾਂ ਦਾ ਬਹੁਤ ਆਭਾਰੀ ਹਾਂ ਸਾਡੇ ਜਸਵੀਰ ਪ੍ਰਧਾਨ ਜੀ ਕਿ ਮੈਨੂੰ ਰੈਗੂਲਰ ਮਿਲਦੇ ਰਹਿੰਦੇ ਨੇ ਦੂਜੇ ਭਰਾ ਵੀ ਸਾਰੇ ਮਿਲਦੇ ਰਹਿੰਦੇ ਨੇ ਕਿ ਜੋ ਵੀ ਸਾਡੇ ਮਜ਼ਦੂਰ ਭਰਾਵਾਂ ਦੀਆਂ ਕੋਈ ਪ੍ਰੋਬਲਮਸ ਹੈ ਉਹਨੂੰ ਪ੍ਰਾਇੋਰਟੀ ਤੇ ਹੱਲ ਕੀਤਾ ਜਾਵੇ ਆਮ ਆਦੀ ਪਾਰਟੀ ਸਰਕਾਰ ਮਜ਼ਦੂਰਾਂ ਦੀ ਸਰਕਾਰ ਹੈ ਗਰੀਬਾਂ ਦੀ ਸਰਕਾਰ ਹੈ ਬਦਲ ਕੱਤਿਆਂ ਦੀ ਸਰਕਾਰ ਹੈ ਸਾਡਾ ਪਹਿਲੇ ਪ੍ਰਤਮਾ ਇਹ ਹੈ ਵੀ ਹਰ ਬੰਦੇ ਨੂੰ ਸਹੂਲਤ ਮਿਲੇ ਕੋਈ ਵੀ ਸ਼ੁਰੂਆਤ ਹੈ ਮਜ਼ਦੂਰ ਤੋਂ ਹੁੰਦੀ ਹੈ ਚਾਹੇ ਆਪਾਂ ਖੇਤ ਕਰਨਾ ਹੈ ਚਾਹੇ ਬਿਲਡਿੰਗ ਪਾਣੀ ਹੈ ਚਾਹੇ ਫੈਕਟਰੀ ਲਾਣੀ ਹੈ ਸਾਡੇ ਲਈ ਸਭ ਤੋਂ ਪਹਿਲਾਂ ਆਪ ਕੋ ਜਨੀ ਹੈ ਜਿਹੜਾ ਉਹ ਮਜ਼ਦੂਰ ਹੈ ਤੇ ਅੱਜ ਉਸੇ ਮਜ਼ਦੂਰ ਸੰਘ ਦੀ 70 ਨੀਂਵ ਸਥਾਪਨਾ ਤੇ ਅਸੀਂ ਆਏ ਆ ਮੈਨੂੰ ਬਹੁਤ ਖੁਸ਼ੀ ਹੈ ਮੈਂ ਸਾਰੇ ਧਰਮਾਂ ਨੂੰ ਬਹੁਤ ਮੁਬਾਰਕ ਮੇਰਾ ਨਾਮ ਜਸਵੀਰ ਕੁਮਾਰ ਹੈ ਭਾਰਤੀ ਮਜ਼ਦੂਰ ਸੰਘ ਤੋਂ ਪ੍ਰਧਾਨ ਐ ਇਥੇ ਨਗਰ ਕੌਂਸਲ ਰਾਜਪਾਲ ਦੇ ਵਿੱਚ ਜਿਹੜਾ ਅੱਜ ਬੜਾ ਖੁਸ਼ੀ ਦਾ ਦਿਨ ਹੈ ਅੱਜ ਅਸੀਂ ਆਪਣਾ ਭਾਰਤੀ ਮਜ਼ਦੂਰ ਸੰਘ ਦਾ ਝੰਡਾ ਲਹਿਰਾਇਆ ਇਸੀ ਰਸਮ ਅਦਾ ਕੀਤੀ ਹੈ ਤੇ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਹੈ ਅਸੀਂ ਮੁੱਖ ਮਹਿਮਾਨ ਤੌਰ ਤੇ ਤੋਂ ਅਜ ਮਿਤਲ ਜੀ ਨੂੰ ਨਵਾਜਿਆ ਹੈਗਾ ਇੱਥੇ ਤੇ ਇਹਨਾਂ ਸਤਿਕਾਰ ਕਰਦੇ ਹਾਂ ਇਹਨਾਂ ਦੀ ਬਹੁਤ ਵਧੀਆ ਸੋਚ ਹੈ ਮੁਲਾਜ਼ਮਾਂ ਪ੍ਰਤੀ ਤੇ ਜਿਹੜੇ ਆਮ ਆਦਮੀ ਪਾਰਟੀ ਹੈ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜੀ ਹੈ ਉਹ ਇਹ ਨਹੀਂ ਲਖਦੀ ਛੋਟਾ ਵੱਡਾ ਕੋਈ ਵੀ ਚਲੇ ਜਾਵੇ ਤੇ ਬਹੁਤ ਹੀ ਆਇਆਂ ਨੂੰ ਕਹਿੰਦੇ ਆ ਸਰਕਾਰ ਕਰਦੇ ਹਰੇਕ ਦਾ ਮੈਂ ਵੀ ਜੰਦਾ ਜਿੰਨੇ ਮੁਲਾਜ਼ਮਾਂ ਦੇ ਕੰਮ ਸਾਨੂੰ ਇਥੇ ਮੁਲਾਜ਼ਮ ਦੱਸਦੇ ਆ ਉਹ ਸਾਰੇ ਹੀ ਇਹ A to Z ਸਿਰੇ ਚੜਾਉਂਦੇ ਆ ਬਹੁਤ ਹੀ ਸਰਕਾਰੀ ਹੋ ਗਏ ਮੈਡਮ ਨੀਨਾ ਮਿੱਤਲ ਜੀ ਵੀ ਤੇ ਅਜੀਤ ਮਿੱਤਲ ਜੀ ਵੀ ਤੇ ਅੱਜ ਜਿਹੜਾ ਖੁਸ਼ੀ ਦਾ ਦਿਨ ਹੈ ਅੱਜ ਸਾਡਾ ਭਾਰਤੀ ਮਜ਼ਦੂਰ ਸੰਘਾ 70ਵਾਂ ਸਥਾਪਨਾ ਦਿਵਸ ਹੈ ਸੋ ਉਹ ਮਨਾਇਆ ਗਿਆ ਅੱਜ ਹਰ ਸਾਲ ਅਸੀਂ ਇੱਥੇ ਮਜ਼ਦੂਰ ਸਾਥੀ ਇਕੱਠੇ ਹੋ ਕੇ ਜਿੰਨੇ ਵੀ ਸਾਡੇ ਭਾਈਚਾਰਾ ਹੈਗਾ ਉਹ ਵੀ ਇਕੱਠਾ ਹੁੰਦਾ ਹੈ ਮਜ਼ਦੂਰ ਸਾਥੀਆਂ ਦੇ ਜਨਮ ਦਿਹਾੜਾ ਮਨਾਉਂਦੇ ਆ ਹਰ ਸਾਲ ਦੀ ਤਰ੍ਹਾਂ ਇਸ ਤਾਲ ਵੀ ਅਸੀਂ ਜਨਮ ਦਿਹਾੜਾ ਮਨਾਇਆ ਹੈ ਸੋ ਸਾਡਾ ਜਿਹੜਾ ਚਿੱਟਾ ਹੈਗਾ ਉਹ ਮੁਰਦਾ ਮਜ਼ਦੂਰਾਂ ਦੀ ਰੱਖਿਆ ਲਈ ਹੈ ਮਜ਼ਦੂਰੀ ਹੱਕਾਂ ਵਾਸਤੇ ਅਸੀਂ ਬੋਲਦੇ ਹਾਂ ਉਹਨਾਂ ਦੀ ਮੰਗਾਂ ਠਾਣਦੇ ਹਾਂ ਜਿਹੜੀ ਉਹਨਾਂ ਹੁੰਦੀਆਂ ਜਿਹੜੇ ਮਜ਼ਦੂਰ ਹੁੰਦੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਫਿਰ ਉਹ ਇਸ ਕਰਕੇ ਸਾਡੀ ਜਿਹੋਨਾਂ ਬਣੀ ਆਉਂਦੀਆਂ ਹਰ ਇੱਕ ਮਜ਼ਦੂਰ ਦੀ ਸੁਣਵਾਈ ਹੁੰਦੀ ਹੈ ਸਾਡੇ ਕੋਲ ਨਹੀਂ ਹੁੰਦੀ ਸਾਡੇ ਬੋ ਜੀ ਐਮਐਲਏ ਸਾਹਿਬ ਖੜੇ ਆ ਇੱਥੇ ਤੇ ਉਹਨਾਂ ਉਹਨਾਂ ਕੋਲ ਚਲੇ ਜਾਂਦੇ ਅਸੀਂ ਹਰ ਇੱਕ ਪੁੱਖੋਂ ਅਸੀਂ ਮਜ਼ਬੂਤ ਆ ਤੇ ਹਰ ਇੱਕ ਹਰ ਇੱਕ ਦੀ ਮੰਗ ਪੂਰੀ ਕਰਦੇ ਆ ਸੋ ਅੱਜ ਜਿੰਨੇ ਵੀ ਸਾਥੀ ਮਰੇ ਆਏ ਹੋਏ ਆਪੇ ਉਹਨਾਂ ਨੂੰ ਸਾਰਿਆਂ ਨੂੰ ਭਾਰਤੀ ਮਜ਼ਦੂਰ ਸੰਘ ਵੱਲੋਂ ਤੇ ਸਾਡੇ ਵੱਲੋਂ ਲੱਖ ਲੱਖ ਵਧਾਈ ਆ ਬੰਦੇ ਮਾਤਰਮ ਭਾਰਤ ਮਾਤਾ ਕੀ ਜੈ ਪਹਿਲੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੋ 70ਵੀਂ ਬਰੇਗੰਡਾ ਹੈ ਭਾਰਤ ਕੇ ਮਜ਼ਦੂਰ ਸੰਘ ਦੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾ ਦਿੰਦਾ ਬਾਕੀ ਮੈਂ ਦੱਸਦਾ ਜੋ ਆਮ ਆਦਮੀ ਪਾਰਟੀ ਵਚਨਬਦ ਦੇ ਮਜ਼ਦੂਰਾ ਦੇ ਕਹਾਲੀ ਕਿਉਂਕਿ ਜੋ ਐਮਐਲਏ ਮੈਡਮ ਨੀਨਾ ਮਿਤਰ ਜੀ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਹੈ ਸਾਡੇ ਕੋਲ ਵੀ ਜਦੋਂ ਕੋਈ ਪਰਸਨ ਅਜੇ ਜਾਂਦੇ ਆ ਕਿਉਂਕਿ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਨੇ ਡਾਉਨ ਟੂ ਅਰਥ ਹੋ ਗਈ ਚ ਚੱਲਣਾ ਉਹ ਲਗੇ ਹੋਏ ਆ ਤੇ ਜਿਵੇਂ ਉਹਦੇ ਨਾਲ ਨਾਲ ਉਹਨਾਂ ਨੇ ਕੈਂਪੇਨ ਵੀ ਸ਼ੁਰੂ ਕਰਾਈ ਯੁੱਧ ਨਸ਼ੇ ਦੇ ਵਿਰੁੱਧ ਐਮਐਲਏ ਸਾਹਿਬ ਦੇ ਦਿਸਾਂ ਰੇਸਾਂ ਚ ਪੂਰੇ ਸ਼ਹਿਰ ਚ ਪੂਰੇ ਪਿੰਡਾਂ ਚ ਜੋ ਨਸ਼ਾ ਮੁਕਤੀ ਯਤਨਾ ਗੱਡੀਆਂ ਜਾ ਰਹੀਆਂ ਹੈ ਕਿ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਆਪਾਂ ਸਾਰੇ ਇਸ ਦਾ ਸਾਥ ਦਿਈਏ ਤੇ ਬਾਕੀ ਐਮਐਲਏ ਸਾਹਿਬ ਤੇ ਦਿਸਾਂ ਰੇਸਾਂ ਚ ਲਗਾਤਾਰ ਕੰਮ ਚੱਲ ਵੀ ਰਹੇ ਆ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਜੋ ਮੁੱਖ ਮਹਿਮਾਨ ਅਜੇ ਮਿਤਲ ਜੀ ਪੂਰਾ ਪਰਿਵਾਰ ਹੀ ਸਮਰਪਿਤ ਹੈ ਲੋਕਾਂ ਦੇ ਕੰਮਾਂ ਲਈ ਅੱਜ ਜਿਉਂ ਉਨ੍ਹਾਂ ਨੇ ਢੰਡੇ ਦੀ ਰਸਮ ਅਦਾ ਕੀਤੀ ਹੈ ਮੈਂ ਤਾਂ ਸਾਰੇ ਨਗਰ ਕੌਂਸਲ ਨੂੰ ਸਾਰੇ ਰਾਜਪੁਰਾ ਵਸਿਆ ਨੂੰ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਤੁਹਾਨੂੰ ਸਾਰਿਆਂ ਨੂੰ ਸ਼ੁਆਸ਼ਣ ਵੀ ਦਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਆਪਾਂ ਸਾਰੇ ਵੀ ਸਾਥ ਦੀ ਇਹਨਾਂ ਦਾ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦੀ ਤੇ ਬਹੁਤ ਬਹੁਤ ਮੁਬਾਰਕਾਂ ਹਾਂ ਆ ਦੇਖੋ ਬਹੁਤ ਮੁਬਾਰਕਬਾਦ ਦਿੰਦਾ ਮੈਂ ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸਾਰੇ ਹੀ ਕਾਰਜਕਰਤਾ ਹੈ ਆ ਉਹਨਾਂ ਨੂੰ ਤੇ ਇਸ ਸੰਗਠਨ ਨੂੰ ਵੀ ਬਹੁਤ ਮੁਬਾਰਕਬਾਦ ਹੈ ਜਿਹੜੇ 70 ਸਾਲ ਹੋ ਗਏ ਆ ਜਿਹੜੇ ਆਪਣੇ ਸੰਗਠਨ ਲਈ ਤੇ ਮਜ਼ਦੂਰਾਂ ਲਈ ਜਿਹੜਾ ਕੰਮ ਕਰਦੇ ਆ ਰਹੇ ਆ ਸੰਘਰਸ਼ ਕਰਦੇ ਆ ਰਹੇ ਆ ਤੇ ਅੱਜ ਜਿਹੜੀ ਝੰਡੇ ਦੀ ਰਸਮ ਹੈ ਸਾਡੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਮਾਹਰ ਜੀ ਉਹਨਾਂ ਦੀ ਸਰਪ੍ਰਸਤੀ ਵਿੱਚ ਕੀਤੀ ਗਈ ਹੈ ਤੇ ਇੱਥੇ ਵਿਸ਼ੇਸ਼ ਤੌਰ ਤੇ ਜਿਹੜੇ ਮੁੱਖ ਮਹਿਮਾਨ ਅਜੇ ਮਿੱਤਲ ਜੀ ਪਹੁੰਚੇ ਸੀ ਤੇ ਉਹਨਾਂ ਦੇ ਨਾਲ ਰਜੇਸ਼ ਹਿੰਸਾ ਜੀ ਪਹੁੰਚੇ ਸੀ ਅਸੀਂ ਉਹਨਾਂ ਦਾ ਵੀ ਬੜੇ ਦਿਲੋਂ ਧੰਨਵਾਦ ਕਰਦੇ ਹਾਂ ਮੈਂ ਅਨਿਲ ਕੁਮਾਰ ਮਿਊਨਿਸਪਲ ਏਮਪਲੋਈ ਜੂਨੀਅਨ ਦਾ ਪ੍ਰਧਾਨ ਅੱਜ ਭਾਰਤੀਮ ਮਜ਼ਦੂਰ ਸੰਘ ਦੀ ਸੱਤਰਵੀਂ ਵਰ੍ਹੇਗੰਢ ਤੇ ਅਸੀਂ ਸਾਰੇ ਮੁਲਾਜ਼ਮ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਆ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਅਜੇ ਮਿੱਤਲ ਸਰਾਇ ਨੇ ਬਹੁਤ ਬੜੀਆ ਵਿਚਾਰ ਰੱਖੇ ਨੇ ਵਿਚਾਰ ਸੁਣ ਕੇ ਸਾਨੂੰ ਸਾਰੇ ਮੁਲਾਜ਼ਮਾਂ ਨੂੰ ਤਸੱਲੀ ਵੀ ਹੋਈ ਕਿਉਂਕਿ ਇਹ ਪਹਿਲਾਂ ਵੀ ਸੁਣਦੇ ਸੀਗੇ ਅੱਜ ਵੀ ਸਾਡੀ ਸੁਣਦੇ ਆ ਕੁਝ ਮੁੱਦੇ ਵੀ ਅੱਜ ਅਸੀਂ ਇਹਨਾਂ ਨੂੰ ਨਾਲ ਹੀ ਰੱਖ ਦਿੱਤੇ ਇਹਨਾਂ ਨੇ ਤੁਰੰਤ ਹੀ ਇਹਨੂੰ ਸੁਲਝਾਉਣ ਦਾ ਰੋਸਾ ਦਿੱਤਾ ਸੋ ਮਜ਼ਦੂਰਾਂ ਨੂੰ ਮੁਲਾਜ਼ਮਾਂ ਨੂੰ ਇੰਨੀ ਕੀ ਉਹ ਹੁੰਦੀ ਹੈ ਆਸ ਹੁੰਦੀ ਹੈ ਕਿ ਸਾਡੀ ਯੂਨੀਅਨ ਦੇ ਤੌਰ ਤੇ ਜਾਂ ਸਾਡੇ ਜਿਹੜੇ ਸਰਪ੍ਰਸਤ ਨੇ ਸ਼ਹਿਰ ਦੇ ਉਹਨਾਂ ਵੱਲੋਂ ਸਾਡੀਆਂ ਮੰਗਾਂ ਸੁਣੀਆਂ ਜਾਣ ਸਾਡੀ ਸਹਾਇਤਾ ਕੀਤੀ ਜਾਵੇ ਐਨਾ ਕਹਿੰਦੇ ਹੋਏ ਭਾਰਤੀ ਮਜ਼ਦੂਰ ਸੰਘ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਮੇਰਾ ਨਾਮ ਨਰੇਸ਼ ਕੁਮਾਰ ਹੈ ਮੈਂ ਪੰਜਾਬ ਆਰਟਿਸਪਲਾਈ ਸਿਵਰੇਟ ਬੋਰਡ ਅਕਟਰ ਦਾ ਪ੍ਰਧਾਨ ਹਾਂ ਜੀ ਦੇਖੋ ਬੜੀ ਖੁਸ਼ੀ ਦੀ ਗੱਲ ਹੈ ਹਰ ਸਾਲ ਦੀ ਤਰ੍ਹਾਂ ਤਸਵੀਰ ਸਿੰਘ ਪ੍ਰਧਾਨ ਜੀ ਦੀ ਨਾਰਜ ਦੀ ਆਪਣਾ ਅਗਵਾਈ ਹੇਠ ਹਰ ਸਾਲ ਜਿਹੜਾ ਹੈਗਾ ਬੜੀ ਧੂਮ-ਧਾਮ ਨਾਲ ਜਿਹੜਾ ਹੈਗਾ ਚੰਡੇ ਦੇ ਰਸਤੇ ਨੂੰ ਨੋਟਾ ਕੀਤਾ ਜਾਂਦਾ ਹੈ ਤੇ ਜਦੋਂ ਵੀ ਕਿਤੇ ਮੁਲਾਜ਼ਮ ਵਰਗ ਜਿਹੜੇ ਨਗਰ ਕੌਂਸਲ ਦੇ ਵਿੱਚ ਕੰਮ ਕਰਦੇ ਆ ਚਾਹੇ ਉਹ ਮੁਲਾਜ਼ਮ ਕੱਚਾ ਹੈ ਚਾਹੇ ਉਹ ਪੱਕਾ ਹੈ ਉਹਨਾਂ ਦੀ ਕੋਈ ਵੀ ਜਿਹੜੀ ਮੰਗ ਹੈ ਜਾਇਜ਼ ਮੰਗ ਨੂੰ ਜਿਹੜਾ ਹੈ ਹਮੇਸ਼ਾ ਉਹਨਾਂ ਨੇ ਮੁੱਦਾ ਚੱਕਿਆ ਹੈ ਵੀ ਜਿਹੜੀ ਹੱਲ ਨਹੀਂ ਹੁੰਦੀਆਂ ਜੇਕਰ ਅਫਸਰ ਸਾਹਿਬ ਦੇ ਲੇਵਲ ਤੱਕ ਜੇ ਮੰਗਾਂ ਦਾ ਹੱਲ ਨਹੀਂ ਹੁੰਦਾ ਹੈਗਾ ਤਾਂ ਉੱਪਰ ਤੱਕ ਜਿਹੜਾ ਹੈਗਾ ਸਰਕਾਰ ਤੱਕ ਗੱਲ ਕੀਤੀ ਜਾਂਦੀ ਹੈ ਤੇ ਇਹ ਮੁੱਦੇ ਨੂੰ ਹੱਲ ਵੀ ਬੜੀ ਜਲਦੀ ਕਰਾਇਆ ਜਾਂਦਾ ਹੈ ਤੇ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਬਿੱਤਰ ਸਾਹਿਬ ਜੀ ਪਹੁੰਚੇ ਆਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਜਦ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ ਚਾਹੇ ਮੁਲਾਜ਼ਮ ਨੂੰ ਪੈਂਦੀ ਹੈ ਚਾਹੇ ਸ਼ਹਿਰ ਦੇ ਕਿਸੇ ਵਿਕਾਸ ਕੰਮ ਨੂੰ ਲੈ ਕੇ ਹੈ ਜਦ ਵੀ ਅਸੀਂ ਫਰਿਆਦ ਕਰਦੇ ਆਂ ਤਾਂ ਪਹਿਲੇ ਬੋਲ ਤੇ ਸਾਡੀ ਜਿਹੜੀ ਫਰਿਆਦ ਸੁਣੀ ਜਾਂਦੀ ਹੈ ਤੇ ਸਾਨੂੰ ਇਹਨਾਂ ਦੇ ਬਹੁਤ ਮਾਣ ਹੈ ਤੇ ਬਾਕੀ ਆਪਣੇ ਰਜੇਸ਼ ਕੁਮਾਰ ਐਮਸੀ ਜੀ ਹੈਗੇ ਆ ਇਹਨਾਂ ਦੇ ਵੀ ਜਿਹੜੀ ਨਸ਼ਾ ਛਡਾਓ ਦੀ ਜਿਹੜ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਮਤਲਬ ਕਿ ਰਾਜਵਿਹਰ ਵਿੱਚ ਬਹੁਤ ਜ਼ਿਆਦਾ ਹੱਦ ਤੋਂ ਵੱਧ 80% ਜਿਹੜਾ ਹੈ ਲੋਕਾਂ ਦੇ ਵਿੱਚ ਪਤਾ ਲੱਗ ਚੁੱਕਿਆ ਹੈ ਮਤਲਬ ਕਿ ਇਸ ਮੁੱਦੇ ਨੂੰ ਜਿਹੜਾ ਹੈ ਕਾਫੀ ਅੱਗੇ ਤੱਕ ਲੈ ਕੇ ਜਾਇਆ ਜਾ ਰਿਹਾ ਵੀ ਹਰ ਘਰ ਦੇ ਵਿੱਚ ਜਿਹੜਾ ਕੋਈ ਬੰਦਾ ਕਿਸੇ ਕੰਮ ਕੋਈ ਗਲਤ ਸੰਗਤ ਦੇ ਵਿੱਚ ਪਿਆ ਹੋਇਆ ਹੈ ਜਾਂ ਨਸ਼ੇ ਦੇ ਵਿੱਚ ਜੁੜਿਆ ਹੋਇਆ ਹੈ ਵੀ ਉਸ ਨੂੰ ਬਾਹਰ ਕੱਢਣ ਦੀ ਜਿਹੜੀ ਹੈ ਪੂਰਜੋਰ ਜਿਹੜਾ ਹੈ ਪ੍ਰਸ਼ਾਸਨ ਦਾ ਤੇ ਨਾਲ ਰੜ ਕੇ ਸਹਿਯੋਗ ਮਿਲ ਰਿਹਾ ਹੈ ਤੇ ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਵੀ ਇਸ ਚੀਜ਼ ਦਾ ਗਲਤ ਕੰਮਾਂ ਤੋਂ ਜਿਹੜਾ ਹੈ ਦੂਰ ਰਹੋ ਵੀ ਸਾਤ ਸੂਤਰੀ ਜਿਹੜੀ ਜ਼ਿੰਦਗੀ ਹੈ ਵੀ ਨਸ਼ੇ ਨੂੰ ਤਿਆਗ ਕੇ ਆਪਣਾ ਜੀਵਨ ਨੂੰ ਜਿਹੜਾ ਹੈ ਸਚਾਰੂ ਢੰਗ ਨਾਲ ਸਾਫ਼ ਤਰੀਕੇ ਨਾਲ ਜਿਹੜਾ ਹੈ ਜੀਓ